ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਲੱਗੇ ਹਾਂ ਜੀ vlog ਦੀ ਸਟਾਰਟਿੰਗ ਕਰਨ। ਮੇਰੇ ਪਰਨਾ ਨਹੀਂ ਲੋਡ ਕਰਕੇ ਪਤਾ, ਮੈਂ ਸ਼ਕਲ ਤਾਂ ਨਹੀਂ ਦਿਖਾਉਂਦਾ। ਆਪਾਂ ਹੀ ਪੰਜ ਚਾਰ ਬੱਚੇ ਕੱਢੇ ਆ ਬਸ ਇਕੱਲੇ, ਕਿਉਂਕਿ ਮੈਂ ਬਾਹਰ ਜਾਣਾ। ਮੈਂ ਜੋਤ ਨੂੰ ਆਖਿਆ ਵੀ ਇਹਨਾਂ ਹੀ ਨਿਗਾਹ ਤੂੰ ਰੱਖ ਹੀ ਲਏਗਾ, ਤੇ ਦੂਜੇ ਬਦਾਮਾਂ ਵਾਲੇ ਕਬੂਤਰ ਆਪਾਂ ਨਹੀਂ ਛੱਡੇ। ਤੇ ਪੰਜ ਚਾਰ ਹੀ ਬਸ ਕੱਢੇ ਆ। ਜੇ ਹੋ ਜਾਂਦਾ ਬਸ ਜਾਲ ਵਾਲੇ ਬੱਚੇ ਪਾ ਦੂਗਾ ਇਹ ਤੇ ਬਸ ਠੀਕ ਆ। ਲਓ ਜੀ, ਜਿਹੜਾ ਆਪਣਾ ਡਿੱਗਦਾ ਉਹ ਉੱਥੇ ਹੀ ਬੈਠਾ ਤੇ ਉਹ ਬੱਚੇ ਬੈਠੇ ਚਾਰ ਪੰਜ ਆਪਣੇ ਉੱਡੇ ਫਿਰਦੇ ਆ, ਦੋ ਆ ਜਾਂਦੇ ਆ। ਬੱਚੇ ਹੀ ਆ ਸਾਰੇ ਜਿਹੜੇ, ਤੇ ਇੱਕ ਅੱਧਾ ਹੀ ਵੱਡਾ ਹੋਊਗਾ ਇਹਨਾਂ 'ਚ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਸ਼ਹਿਰ ਨੂੰ ਚੱਲੇ ਆ ਤੇ ਹੁਣ ਵੇਹਣੇ ਆ ਬਈ ਜੇ ਬੱਚੇ ਜੇ ਸਿੱਧੇ ਆ ਗਏ ਤਾਂ। ਵਾਹਵਾ ਦਿਨਾਂ ਬਾਅਦ ਛੱਡੇ ਆ, ਬੰਦ ਵਾਲੀ ਗੱਲ ਹੀ ਸੀਗੀ। ਦੇਖਦੇ ਆ ਕੀ ਕਰਦੇ ਆ ਇਹ। ਲਓ ਬਾਈ ਮਿੱਤਰੋ, ਚੱਲ ਪਏ ਆਪਾਂ ਸ਼ਹਿਰ ਨੂੰ। ਲਓ ਬਾਈ ਜੀ, ਸ਼ਹਿਰੋਂ ਕਰਤੀ ਆ ਵਾਪਸੀ। ਮੈਂ ਕਿਹਾ ਬਾਹਰ ਨਿਕਲ ਕੇ ਵੀਡੀਓ ਬਣਾਵਾਂਗੇ, ਪੁਲਿਸ ਮੁਲਾਜ਼ਮ ਬਹੁਤ ਖੜੇ ਸੀਗੇ। ਚੱਲ ਪਏ ਆ ਇੱਥੋਂ ਤੇ ਫਿਰ ਬਦਾਮ ਬਦੂਮ ਲੈਣ ਜਾਵਾਂਗੇ ਬਰੂ ਵਾਲਿਆਂ ਨੂੰ, ਵੇਹਣੇ ਆ ਹਿਸਾਬ ਕਿਤਾਬ ਕੀ ਬਣਦਾ। ਲਓ ਜੀ, ਆਪਾਂ ਸ਼ਹਿਰੋਂ ਗਏ ਸੀ ਆ ਤੇ ਬੱਚੇ ਛੱਡੇ ਸੀਗੇ ਚਾਰ ਪੰਜ ਕੁ, ਤੇ ਬੈਠੇ ਆ ਤੇ ਕਬੂਤਰਾਂ ਨੂੰ ਬਦਾਮ ਬਦੂਮ ਦੇ ਤੇ ਹੁਣ ਆਪਾਂ ਬਦਾਮ ਲੈਣ ਜਾਣਾ। ਵੇਹਣੇ ਆ ਪੱਠੇ ਪੁੱਠੇ ਪਾ ਕੇ ਟਾਈਮ ਲੱਗ ਗਿਆ ਤਾਂ ਫਿਰ ਜਾ ਕੇ ਬਦਾਮ ਲੈ ਕੇ ਆਵਾਂਗੇ। ਬੱਚੇ ਬਹਿ ਗਏ ਆ, ਇਹਨਾਂ ਦੀ ਟੈਨਸ਼ਨ ਹੀ ਸੀਗੀ। ਲਓ ਜੀ, ਬੋਰਡ ਲੱਗਿਆ ਪਿਆ ਪੱਠੇ ਵੱਢਣ, ਤੇ ਮੈਂ ਬੱਚੇ ਤਾੜਦਾ ਸੀਗਾ ਤੇ ਬੱਚੇ ਉੱਡ ਗਏ ਆ। ਆ ਜਾਂਦੇ। ਦੇਖਦੇ ਆ। ਇਹ ਪੱਠੇ ਵੱਢੀ ਜਾਂਦਾ ਤੇ ਛਤਰੀਆਂ ਦੋਵੇਂ ਵੱਡੀਆਂ ਲੱਗੀਆਂ ਪੈ ਜਾਣੇ। ਲਓ ਜੀ, ਬਾਈ ਕੋਲੇ ਆਏ ਸੀ ਆਪਾਂ ਤੇ ਆਹ ਕਬੂਤਰ ਆ ਤੇ ਆਹ ਬੈਠਾ ਬਾਈ। ਆਹ ਜਾਲਾ ਲਈ ਵਿਖਾ ਦਈਏ। ਇਹ ਰੱਬਾ, ਸ਼ਾਬਾਸ਼।
ਲਓ ਜੀ, ਆਪਾਂ ਗਏ ਸੀ ਥੋੜ੍ਹਾ ਜਿਹਾ ਬਾਹਰ ਤੇ ਸ਼ੋਰ ਨੇ ਮੇਰੇ ਮਗਰੋਂ ਦਾਣੇ ਦੂਣੇ ਪਾ ਤੇ ਇਹਦੇ ਨੇ ਪਾਏ, ਪਤਾ ਨਹੀਂ ਕਿਹੜੇ ਹਿਸਾਬ ਨਾਲ ਆ। ਲਓ ਜੀ, ਕਬੂਤਰੀਆਂ ਹਜੇ ਮੈਨੂੰ ਲੱਗਦਾ ਉੱਧਰ ਹੀ ਫਿਰਦੀਆਂ ਨੇ, ਛੱਡੀਆਂ ਨਹੀਂ ਗੀਆਂ। ਤੇ ਇਹਨੂੰ ਕਹਿੰਦੇ ਵੀ ਕਬੂਤਰੀਆਂ ਭਾਈ ਛੱਡ ਦੇ। ਆਪਾਂ ਰਾਏ ਬਣਾ ਰਹੇ ਹਾਂ ਬਈ ਬਦਾਮ ਲੈ ਕੇ ਆਈਏ ਤੇ ਹਰੀਆਂ ਬਗਲਾਂ ਵਾਲਾ ਬੱਚਾ ਬਈ ਉੱਥੋਂ ਉਤਰਿਆ ਆਇਆ ਸੀ। ਮੈਂ ਤਾਂ ਆਖਿਆ ਬਹਿਰੀ ਲੈ ਗਈ ਉਹਨੂੰ ਕਿਤੇ। ਤੇ ਬਸ ਹੁਣ ਦਾਣਾ ਪਾਣੀ ਕੱਢਦੇ ਹਾਂ ਬਾਹਰ ਇਹਨਾਂ ਦਾ, ਖਾਣਾ ਪਾਣੀ ਜਿਹਨੇ ਖਾਣਾ ਖਾ ਲਿਆ ਹੋਊਗਾ, ਦਾਣੇ ਕੱਢਦੇ ਹਾਂ ਬਾਹਰ। ਲਓ ਜੀ, ਇਹ ਕਬੂਤਰੀਆਂ ਵੀ ਖਾਈ ਬੈਠੀਆਂ। ਤੇ ਕੱਢ ਦਈਏ। ਚਲੋ ਠੀਕ ਆ ਜੀ ਬਈ, ਬਦਾਮ ਲੈਣ ਗਏ ਤਾਂ ਬਦਾਮ ਲੈਣ ਜਾਣ ਦੀ ਰਾਏ ਬਣਾਉਣੇ ਆ। ਤੇ ਇੱਕ ਕਬੂਤਰੀ ਡਿੱਗੀ ਆ, ਉਹ ਬੈਠੀ, ਇਹ ਛਤਰੀਆਂ ਲੱਗੀਆਂ ਪਈਆਂ। ਲਓ ਬਾਈ ਮਿੱਤਰੋ, ਆਪਾਂ ਹੁਣ ਕਬੂਤਰੀਆਂ ਨੇ ਬਦਾਮ ਬਦੂਮ ਚੁਗ ਲਏ ਸੀ ਤੇ ਉਹ ਕਬੂਤਰੀਆਂ ਛੱਡਣੀਆਂ ਖੁੱਡੇ 'ਚ। ਜੋਤ ਨੂੰ ਮੈਂ ਕਹੀ ਜਾਂਦਾ ਛੱਡ ਦੇ, ਲੈ ਜੋਤ ਛੱਡ ਮੇਰਾ ਪੁੱਤ ਕਬੂਤਰੀਆਂ। ਜਾਲੀ ਵੀ ਬਾਹਰ ਕੱਢਦੇ ਆ। ਦੋਵਾਂ ਨੇ ਖਾ ਲਏ ਸੀ ਬਦਾਮ? ਆ ਇਕੱਲੇ ਬਦਾਮਾਂ ਤੇ ਰੱਖ ਇਹਨੂੰ, ਇੱਕ ਅੱਧਾ ਦਿਨ ਫਿਰ ਸਵਾਰ ਕੇ ਚੁਗਣ ਲੱਗ ਪੈਣਗੀਆਂ। ਥੱਲੜਲੀ ਨੇ ਵੀ ਚੁਗ ਲਏ ਸੀ। ਲਓ ਜੀ, ਇਹ ਤਾਂ ਟੈਨਸ਼ਨ ਮੁੱਕੀ, ਹੁਣ ਕਬੂਤਰ ਕੱਢਣਾ ਜਿਹੜਾ ਉਹਦੀ ਟੈਨਸ਼ਨ ਮੁੱਕੀ ਥੋੜ੍ਹੀ ਜਿਹੀ। ਤੇ ਉਹ ਕਬੂਤਰੀ ਚੱਲ ਡਿੱਗਦੀ ਉਹ ਤਾਂ, ਹੁਣ ਤਾਂ ਕੀ ਬਾਹਰ ਕੱਢਣਾ। ਹੁਣ ਕਬੂਤਰ ਦਿਖਾਵਾਂ, ਇਹ ਆ ਬੈਠਾ ਖੰਭੇ ਤੇ। ਚਲੋ ਜੀ, ਆਪਾਂ ਮਾੜਾ ਜਿਹਾ ਸਬਜ਼ੀ ਕੰਨੀ ਗੇੜਾ ਕੱਢ ਆਈਏ, ਗੰਢਿਆਂ ਦਾ ਹਾਲ ਵੇਖ ਲਈਏ ਬਈ ਗੰਢੇ ਕਿਵੇਂ ਭਾਈ ਸੈੱਟ ਹੈ। ਤੇ ਫਿਰ ਕੱਲ੍ਹ ਨੂੰ ਮੇਰਾ ਇਰਾਦਾ ਨਾਲੇ ਪੱਠਿਆਂ ਨੂੰ ਪਾਣੀ ਛੱਡ ਦਿਆਂਗੇ ਤੇ ਨਾਲੇ ਸਬਜ਼ੀ ਲਾ ਦਿਆਂਗੇ, ਪਾਲਕ ਪੂਲਕ ਜੀ ਵੱਢ ਕੇ ਤੇ ਪਰਾਂ ਮਾਰਾਂਗੇ। ਤੇ ਛੋਲਗਾ ਵੀ ਆਪਣਾ ਵਾ ਪੰਜਾਂ ਚਾਰਾਂ ਦਿਨਾਂ ਨੂੰ ਪੱਟਣ ਵਾਲਾ ਹੋ ਜਾਊਗਾ। ਲਓ ਜੀ, ਪਿਆਜ਼ ਆਪਣੇ ਹੈਗੇ ਤਾਂ ਗੁੱਡਣ ਵਾਲੇ ਹੀ ਆ, ਚੱਲ ਬਈ ਦੀ ਕੱਢਾਂਗੇ। ਤੇ ਛੋਲੀਆ ਆਪਣਾ ਬਈ ਪੰਜਾਂ ਚਾਰਾਂ ਦਿਨਾਂ ਨੂੰ
ਹਾਂ, ਆ ਗਿਆ।
ਹੋ ਜਾਊਗਾ ਹਿਸਾਬ ਕਿਤਾਬ। ਤੇ ਪਿਆਜ਼ ਆਪਣੇ ਘੈਂਟ ਗੱਲਬਾਤ ਹੈ। ਲਓ ਜੀ ਬਾਈ, ਅੱਜ ਬਾਈ ਜੱਸੇ ਕੋਲੇ ਆਪਾਂ ਗਏ ਸੀਗੇ ਤੇ ਚੱਲ ਉੱਥੇ ਮੈਂ ਕਬੂਤਰ ਕਬਾਤਰ ਵੇਖ ਕੇ ਆਏ ਵੀ ਕਿਹੜੇ ਕੱਢਣੇ ਕੁੱਢਣੇ ਆ ਯਾਰ ਇੱਧਰੋਂ। ਤੇ ਇੱਧਰ ਆਪਣੇ ਕਬੂਤਰਾਂ ਚੋਂ ਵੀ ਇਹਨਾਂ ਦੇ ਕੱਲ੍ਹ ਨੂੰ ਰੰਗ ਪੂਰਾ ਗੂੜ੍ਹਾ ਲਾ ਦਿਆਂਗੇ। ਦੋ ਆ ਕਬੂਤਰ ਇਹਨਾਂ ਨੂੰ। ਤੇ ਕੱਲ੍ਹ ਨੂੰ ਜਿਹੜੇ ਆ ਗੋਲਾ ਜਿਹਾ ਵੀ ਛੱਡਣੇ ਹੈਗੇ ਆ, ਸਿੱਧੇ ਹੈਗੇ ਆ ਤੇ ਪਰ ਇਹ ਮਾੜਾ ਜਿਹਾ ਸਿੱਧਾ ਹੋਇਆ ਵਿਆ, ਇੱਕ ਦੋ ਡਾਂਗਾਂ ਛੱਡਿਆ ਸੀਗਾ, ਉੱਡਿਆ ਆਹ ਬੈਠਾ ਜਿਹੜਾ ਲੀਲਾ ਜਿਹਾ ਘਿਜਰਾ ਜਿਹਾ। ਤੇ ਬਾਕੀ ਖੰਭ ਖੁੰਭ ਜਿਨ੍ਹਾਂ ਦਾ ਕੋਈ ਇੱਕ ਇੱਕ ਰਹਿੰਦਾ ਸੀਗਾ ਉਹ ਪੱਟਤੇ ਆ। ਆਹ ਪਹਿਲਾਂ ਫਰ ਸਰ ਹੋਏ ਆ, ਹੁਣ ਇਹਨਾਂ ਦਾ ਵੇਖੋ ਬਈ ਕੀ ਬਣਦਾ, ਕੀ ਕਰਦੇ ਆ ਇਹ। ਲਓ ਜੀ, ਜਵਾਕਾਂ ਦਾ ਸ਼ੁਗਲ ਵੇਖੋ ਤੁਸੀਂ, ਆਹ ਕੀ ਕਰਨ ਲੱਗੇ ਪਏ। ਬਾਲ ਬੰਨ੍ਹੀ ਤਾਰ ਨਾਲ ਤੇ ਚੱਕਿਆ ਬੈਟ। ਮੇਰੇ ਕੈਮਰੇ 'ਚ ਨਾ ਮਾਰੀਂ ਬਾਈ ਓਏ। ਤੇ ਦੂਜਾ ਉਹ ਫਿਰਦਾ।
ਲਓ ਲਓ ਲਓ, ਦੇਖੋ ਇਹ ਕੀ ਸ਼ੁਗਲ ਹੈ। ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਆਪਣੇ। ਤੇ ਕੋਈ ਵਲੌਗ ਅੱਜ ਕਿਉਂਕਿ ਬਾਹਰ ਜਾਣੇ ਕਰਕੇ, ਕਿਉਂਕਿ ਇਕੱਲਾ ਜਾਣਾ ਤੇ ਕਬੀਲਦਾਰੀ ਦੇ ਫਿਰ ਉਹ ਜਿਹੇ ਕੰਮ ਵੀ ਹੁੰਦੇ ਆ। ਕੱਲ੍ਹ ਨੂੰ ਵੀ ਸ਼ਾਇਦ ਭੋਗ ਤੇ ਜਾਣਾ ਮਰਗ ਦੇ ਤੇ, ਤੇ ਉਹ ਜਿਹਾ ਵਲੌਗ ਬਾਈ ਨਹੀਂ ਬਣਿਆ, ਪਰ ਵੀਰ ਬਣ ਕੇ ਸਾਥ ਦਿਆ ਕਰੋ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਉਹ ਕਬੂਤਰ ਖੰਭੇ ਤੇ ਬੈਠਾ ਹਜੇ, ਇਹ ਆ ਬੈਠਾ, ਆ ਬੈਠਾ, ਉਹ ਬੈਠਾ। ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ, ਭੁੱਲ ਚੁੱਕ ਦੀ ਖਿਮਾ। ਤੇ ਉਹ ਯੂਨੀਅਨ ਪਾਰਟੀ ਦੇਖੋ ਕੀ ਕਰ ਰਹੀ ਹੈ। ਲਓ ਦੇਖੋ ਸ਼ੁਗਲ ਇਹਨਾਂ ਦੇ, ਉਹ ਵੱਡਾ ਨਿੱਕੇ ਨੂੰ ਤੰਗ ਕਰਦਾ ਬਹੁਤ ਜ਼ਿਆਦਾ, ਲੜਦੇ ਰਹਿੰਦੇ ਆ ਫਿਰ। ਦੇਖੋ।